बादल साहब के जुल्म के आगे मैं नहीं झुकूंगा, बादल साहब के जुल्म के आगे मैं नहीं झुकूंगा। उसूलों पे आंच आए बादल साहब तो टकराना जरूरी है, और जिंदा हो तो जिंदा नजर आना जरूरी।
ਭਾਜਪਾ ਦੇ ਤੇਜ਼ ਤਰਾਰ ਨੇਤਾ ਨਵਜੋਤ ਸਿੰਘ ਸਿੱਧੂ ਨੂੰ ਇੱਕ ਵਾਰ ਫੇਰ ਸਿੱਖ ਆਗੂਆਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਨਵਜੋਤ ਸਿੰਘ ਸਿੱਧੂ ਜਦੋਂ ਜੰਮੂ ਦੇ ਗਾਂਧੀਨਗਰ ਅਸੈਂਬਲੀ ਹਲਕੇ ਦੇ ਭੋਰ ਕੈਂਪ ਵਿੱਚ ਇੱਕ ਰੈਲੀ ਨੂੰ ਸੰਬੋਧਨ ਕਰਨ ਤੋਂ ਬਾਅਦ ਰੈਲੀ ਵਾਲੀ ਥਾਂ ਤੋਂ ਬਾਹਰ ਨਿਕਲ ਰਹੇ ਸਨ ਤਾਂ ਕੁਝ ਸਿੱਖ ਨੌਜਵਾਨਾਂ ਨੇ ਉਹਨਾਂ ਦੇ ਕਾਫਲੇ ਤੇ ਹਮਲਾ ਕਰ ਦਿੱਤਾ। ਕਾਫੀ ਗਿਣਤੀ ਵਿੱਚ ਇਕੱਠੇ ਹੋਏ ਸਿੱਖ ਕਾਰਕੁਨਾਂ ਨੇ ਨਵਜੋਤ ਸਿੰਘ ਸਿੱਧੂ ਦੀ ਗੱਡੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਅਤੇ ਉਹਨਾਂ ਦੀ ਗੱਡੀ ਤੇ ਪਥਰਾਅ ਵੀ ਕੀਤਾ। ਇਸ ਪਥਰਾਅ ਕਾਰਨ ਨਵਜੋਤ ਸਿੰਘ ਸਿੱਧੂ ਦੀ ਗੱਡੀ ਕਾਫੀ ਨੁਕਸਾਨੀ ਗਈ ਅਤੇ ਗੱਡੀ ਦੇ ਕਈ ਸ਼ੀਸ਼ੇ ਵੀ ਟੁੱਟ ਗਏ, ਪਰ ਸੁਰੱਖਿਆ ਬਲਾਂ ਦੇ ਯਤਨਾਂ ਸਦਕਾ ਨਵਜੋਤ ਸਿੰਘ ਸਿੱਧੂ ਨੂੰ ਇਸ ਭੀੜ ਵਾਲੀ ਥਾਂ ਤੋਂ ਸੁਰੱਖਿਅਤ ਬਾਹਰ ਕੱਢ ਲਿਆ ਗਿਆ। ਹਮਲੇ ਵਿੱਚ ਸਿੱਧੂ ਦੇ ਡਰਾਈਵਰ ਅਤੇ ਗਨਮੈਨਾਂ ਨੂੰ ਕੁਝ ਸੱਟਾਂ ਜ਼ਰੂਰ ਲੱਗੀਆਂ ਨੇ। ਦਰਅਸਲ ਇਸ ਹਮਲੇ ਦਾ ਕਾਰਨ ਸਿੱਧੂ ਵੱਲੋਂ ਪਿਛਲੇ ਦਿਨੀਂ ਗੁਰਬਾਣੀ ਦੀ ਤੁਕ ਨੂੰ ਤੋੜ ਮਰੋੜ ਕੇ ਪੇਸ਼ ਕਰਨਾ ਦੱਸਿਆ ਜਾ ਰਿਹਾ ਹੈ, ਪਰ ਸਿੱਧੂ ਇਸ ਕਾਰਵਾਈ ਪਿੱਛੇ ਸਿੱਧੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਅਤੇ ਪੰਜਾਬ ਦੇ ਮੁੱਖ ਮੰਤਰੀ Parkash Singh Badal ਨੂੰ ਜ਼ਿੰਮੇਵਾਰ ਠਹਿਰਾ ਰਹੇ ਨੇ। ਉਹਨਾਂ ਕਿਹਾ ਕਿ ਪੰਜਾਬ ਅਤੇ ਜੰਮੂ ਵਿੱਚ ਉਹਨਾਂ ਦੀ ਵੱਧ ਰਹੀ ਲੋਕਪ੍ਰਿਅਤਾ ਨੂੰ ਦੇਖਦਿਆਂ ਮੁੱਖ ਮੰਤਰੀ ਬਾਦਲ ਉਹਨਾਂ ਤੇ ਧਰਮ ਦੀ ਆੜ ਹੇਠ ਵਾਰ ਕਰਵਾ ਰਹੇ ਨੇ।
जिन्हें हम हार समझे थे गला अपना सजाने को, वही अब नाग बन बैठे हमारे काट खाने को। बहुत सुरक्षा है। Navjot Singh Sidhu की बढ़ती हुई लोकप्रियता, पंजाब और जे एंड के में जो रैलियां हो रही हैं, इससे बड़ी असुरक्षा है। और बादल साहब को इतना भय है कि अब वो धर्म की आड़ में वार कर रहे हैं।
ਨਵਜੋਤ ਸਿੰਘ ਸਿੱਧੂ ਨੇ ਪੰਜਾਬ ਵਿੱਚ ਵੱਧ ਰਹੇ ਨਸ਼ੇ ਲਈ ਮੁੱਖ ਮੰਤਰੀ ਬਾਦਲ ਨੂੰ ਜ਼ਿੰਮੇਵਾਰ ਠਹਿਰਾਇਆ। ਉਹਨਾਂ ਇਲਜ਼ਾਮ ਲਾਇਆ ਕਿ ਅਕਾਲੀ ਸਰਕਾਰ ਨੇ ਅੰਮ੍ਰਿਤਸਰ ਵਿੱਚ ਵਿਕਾਸ ਕਰਵਾਉਣ ਦੀ ਥਾਂ ਉੱਤੇ ਉੱਥੇ ਦੀਆਂ ਸਰਕਾਰੀ ਜ਼ਮੀਨਾਂ ਵੇਚ ਦਿੱਤੀਆਂ।
धंधे हो रहे हैं ड्रग्स के, कौन जिम्मेवार है? अमृतसर की जमीन बेच के खुर्द बुर्द की, कौन जिम्मेवार है? अमृतसर का विकास रोक दिया सुरक्षा में, कौन जिम्मेवार है? ये परिवारवाद चंद लोगों तक सीमित है। धृतराष्ट्र बन के पुत्र मोह में ये भूल जाना और कायरता भरे वार करने, चाहे अमृतसर के इलेक्शन हो, चाहे Navjot Singh Sidhu की
Navjot Singh Sidhu ਇੱਥੇ ਹੀ ਨਹੀਂ ਰੁਕੇ, ਉਹਨਾਂ Parkash Singh Badal ਨੂੰ ਸਿੱਧੇ ਤੌਰ ਤੇ ਖੁੱਲ੍ਹੇਆਮ ਬਹਿਸ ਦੀ ਚੁਣੌਤੀ ਵੀ ਦੇ ਦਿੱਤੀ। ਸਿੱਧੂ ਨੇ ਕਿਹਾ ਕਿ ਉਹ ਡਰਨ ਵਾਲੇ ਨਹੀਂ ਅਤੇ ਉਹ ਅਹਿੰਸਾ ਵਿੱਚ ਵਿਸ਼ਵਾਸ ਰੱਖਦੇ ਨੇ।
शरेआम खुलेआम किसी भी Channel पे मेरे साथ बातचीत करने के लिए आमंत्रित करता हूं। अहिंसा मानता हूं लेकिन घबराता नहीं हूं। कायर आदमी हर रोज मरता है, बहादुर जीवन में एक बार मरता है। बहादुर कब किसी का आसरा एहसान लेते हैं, उसी को कर गुजरते हैं जो मन में ठान लेते हैं।
ਭਾਵੇਂ ਨਵਜੋਤ ਸਿੰਘ ਸਿੱਧੂ ਦਾ ਵਿਰੋਧ ਗੁਰਬਾਣੀ ਦੀਆਂ ਤੁਕਾਂ ਨੂੰ ਤੋੜ ਮਰੋੜ ਕੇ ਪੇਸ਼ ਕਰਨ ਕਰਕੇ ਹੋ ਰਿਹਾ ਹੋਵੇ, ਪਰ ਸਿੱਧੂ ਨੇ ਜਿਸ ਤਰ੍ਹਾਂ ਅਕਾਲੀ ਦਲ ਅਤੇ ਮੁੱਖ ਮੰਤਰੀ Parkash Singh Badal ਖਿਲਾਫ ਮੋਰਚਾ ਖੋਲ੍ਹਿਆ, ਉਸਨੇ ਅਕਾਲੀ ਪਾਰਟੀ ਨੂੰ ਸੋਚਣ ਲਈ ਮਜਬੂਰ ਜ਼ਰੂਰ ਕਰ ਦਿੱਤਾ ਹੈ ਅਤੇ ਨਾਲ ਹੀ ਸਾਫ਼ ਹੋ ਗਿਆ ਕਿ ਭਾਜਪਾ ਤੇ ਅਕਾਲੀ ਦਲ ਦੇ ਸੰਬੰਧ ਹੁਣ ਜ਼ਿਆਦਾ ਲੰਮਾ ਸਮਾਂ ਚੱਲਣ ਵਾਲੇ ਨਹੀਂ। Bureau report, channel Satrang.